ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਗ ਮਹੱਲਾ ਪੰਜਵਾ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ।
ਇਹ ਦੇਖੋ, ਇੱਥੇ ਵਿੱਚ ਹੀ ਦਰਸ਼ਨ ਹੋ ਗਏ ਹਨ। ਪਹਿਲਾਂ ਆਇਆ ਸੀ ਗੁਸਾਈ, ਦੋ ਬਿੰਦੀਆਂ ਆ ਗਈਆਂ ਸਨ। ਹੁਣ ਇੱਥੇ ਹੈ ਇੱਕ ਬਿੰਦੀ ਈੜੀ ਦੇ ਬਿਹਾਰੀ ਦੇ ਅੰਦਰ ਕੀਤੀ ਬਿੰਦੀ ਹੈ ਜਿਹੜੀ, ਗੁਸਾਈ ਉਚਾਰਨ ਹੋਏਗਾ ਇਹਦਾ। ਫਿਰ ਪਦ ਹੈ ਗੁਸਾਈ, ਯਾਨੀ ਤਿੰਨ ਉਚਾਰਨ ਹਨ, ਗੁਸਾਈ, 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 ਇਹ ਤਿੰਨ ਉਚਾਰਨ ਹਨ।
ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਇ ਸਮਾਵਨ, ਸਗਲ ਛਤਰਪਾਤ ਬੀਠਾ।
ਪਰ ਜਿਹੜੇ ਅੱਜ ਕੱਲ੍ਹ ਨਵੀਨ ਹਨ ਉਹ ਕਹਿੰਦੇ ਲਾਈ ਚੱਲੋ ਬਿੰਦੀਆਂ, ਗੁਸਾਈ ਗੁਸਾਈ ਬੋਲੀ ਚੱਲੋ। ਪਰ ਸਾਨੂੰ ਨਿਰਣਾ ਬਾਣੀ ਪੜ੍ਹਦੇ ਹਾਂ, ਜਦੋਂ ਆਪਾਂ ਗਹਿਰੇ ਢੰਗ ਨਾਲ ਬਾਣੀ ਦੀ ਸੰਥਿਆ ਕਰਦੇ ਹਾਂ ਤਾਂ ਪਤਾ ਲੱਗ ਜਾਂਦਾ ਹੈ ਕਿ ਇਹ ਇਸ ਤਰ੍ਹਾਂ ਪਦ ਜਿਹੜੇ ਹਨ, ਜਿੱਥੇ ਬਿੰਦੀ ਨਹੀਂ ਉੱਥੇ ਗੁਸਾਈ, ਜਿੱਥੇ ਦੋ ਬਿੰਦੀਆਂ ਹਨ ਉੱਥੇ ਗੁਸਾਈ, ਜਿੱਥੇ ਇੱਕ ਬਿੰਦੀ ਆ ਉੱਥੇ ਗੁਸਾਈ ਉਚਾਰਨ ਕਰ।
ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਉਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨਹੁ ਰਾਜਨ ਕੀ ਸੰਤਹੁ, ਕਹਿਤ ਜੇਤ ਪਾਹੂਚਾ।
ਉਪਮਾ ਸੁਨੋ ਰਾਜਨ ਕੀ ਸੰਤਹੁ, ਇੱਥੇ ਵਿਸਰਾਮ, ਕਹਿਤ ਇੱਥੇ ਯਮਕ ਲਾ ਦੇਣੀ ਹੈ, ਜੇਤ ਪਾਹੂਚਾ।
ਬੇਸੁਮਾਰ ਵਡ ਸਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਨੀਰ ਧਰਨ ਕਰ ਰਾਖੇ ਏਕਤ, ਕੋਇ ਨ ਕਿਸ ਹੀ ਸੰਗੇ। ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਜਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ।
ਇਹ ਪਿੱਛੇ ਜਿਹੜਾ ਹੈ ਨਾ ਨੀਰ ਧਰਨ, ਇੱਥੇ ਠਮਕ ਲੱਗੇਗੀ। ਕਰ ਰਾਖੇ ਏਕਤ, ਕੋਇ ਨਾ ਕਿਸੇ ਹੀ ਸੰਗੇ। ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝੈ ਉਮਾਹਾ।
ਜੀਅ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ। ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾ ਕਰ ਰਾਖੇ ਆਪਣੇ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਾਨਕੀ, ਤੇ ਤੈਂ ਦੀਏ ਰੁੜਾਈ।
ਜਿਨ ਜਿਨ ਕਰੀ ਅਵਗਿਆ ਜਾਨਕੀ, ਇੱਥੇ ਵਿਸਰਾਮ, ਤੇ ਇੱਥੇ ਯਮਕ ਲਾ ਦੇਣੀ ਹੈ। ਤੈਂ ਦੀਏ ਰੁੜਾਈ, ਰਾੜਾ ਭਾਰਾ ਨਾ, ਰੋੜਾ ਰੁੜਾਈ।
ਜਿਨ ਜਿਨ ਕਰੀ ਅਵਗਿਆ ਜਾਨਕੀ, ਤੇ ਤੈਂ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਣ ਸਭ ਪਰ ਹਰਿਆ।
ਤਿਨ ਕੇ ਅਵਗਣ ਸਭ ਪਰ ਹਰਿਆ।
ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ।
ਇਹ ਤਿੰਨ ਪੋਲੇ ਹੀ ਬੋਲਨੇ ਆ, ਇਹ ਤਿੰਨ ਹਲੰਤ ਨਹੀਂ ਲਾਉਣੇ। ਤਿੰਨ ਕਉ ਦੇਖ ਭਏ ਕਿਰਪਾਲਾ, ਤਿੰਨ ਭਵ ਸਾਗਰ ਤਰਿਆ।
ਹਮ ਨਾਨੇ ਨੀਚ, ਹਮ ਨਾਨੇ ਨੀਚ ਤੁਮੇ ਬੜ ਸਾਹਿਬ।
ਇੱਥੇ ਦੋਵਾਂ ਤੇ ਹਲੰਤ ਹੈ ਤਾਂ ਭਾਰਾ ਉਚਾਰਨ ਕੀਤਾ ਗਿਆ ਹੈ। ਹਮ ਨਾਨੇ ਨੀਚ ਤੁਮੇ ਵੱਡ ਸਾਹਿਬ।
ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ।
ਸਾਰਗ ਮਹੱਲਾ ਪੰਜਵਾ, ਅਸ਼ਟਪਦੀ ਘਰ ਛੇਵਾ।
ਇਹ ਧਿਆਨ ਰੱਖਣਾ, ਅਸ਼ਟ ਸ਼ਸ਼ਾ ਨਹੀਂ ਲਾ ਦੇਣਾ, ਅਸ਼ਟ ਸੱਸਾ ਲਾਉਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਸ਼ਾ ਨਹੀਂ ਆਉਂਦਾ ਹੈ, ਸੱਸਾ ਹੀ ਆਉਂਦਾ ਹੈ। ਅਸ਼ਟਪਦੀ ਘਰ ਛੇਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨਹੁ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ।
ਅਚਰਜ ਸਭਾ, ਅਚਰਜ ਬੋਲਣਾ ਹੈ।
ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪ੍ਰਗਾਸ, ਗਿਆਨ ਅੰਜਨ ਅਗਿਆਨ ਵਿਨਾਸ਼। ਮੇਤ ਨਾਹੀ ਜਾ ਕਾ ਬਿਸਥਾਰ।
ਹਾਂ, ਮਿਤ ਨਾਹੀ ਜਾ ਕਾ ਵਿਸਥਾਰ।
ਸੋਭਾ ਤਾ ਕੀ ਅਪਰ ਅਪਾਰ।
ਅਨਿਕ ਰੰਗ ਜਾ ਕੇ ਗਨੇ ਨਾ ਜਾਹਿ।
ਅਨਿਕ ਰੰਗ ਜਾ ਕੇ, ਇੱਥੇ ਵਿਸਰਾਮ ਲਾਉਣਾ ਹੈ, ਗਨੇ ਨਾ ਜਾਹੇ।
ਅਨਿਕ ਰੰਗ ਜਾ ਕੇ ਗਨੇ ਨਾ ਜਾਹਿ, ਸੋਗ ਹਰਖ ਦੁਹ ਮਹਿ ਨਾਹਿ।
ਸੋਗ ਹਰਖ ਦੁਹੂ ਮਹਿ ਨਾਹੀ।
ਵਿਸਰਾਮ।
ਸੋਗ ਹਰਖ ਤੇ।
ਅਨਕ ਬ੍ਰਹਮੇ ਜਾ ਕੇ ਵੇਦ ਧੁਨ ਕਰਹਿ, ਅਨਕ ਮਹੇਸ਼ ਬੈਸ ਧਿਆਨ ਧਰਹਿ।
ਹਾਂਜੀ, ਅਨਿਕ ਮਹੇਸ਼, ਇੱਥੇ ਵਿਸਰਾਮ, ਬੈਸ ਧਿਆਨ ਧਰਹਿ।
ਅਨਕ ਪੁਰਖ ਅੰਸਾ ਅਵਤਾਰ, ਅਨਕ ਇੰਦਰ ਊਬੇ ਦਰਬਾਰ।
ਇਹ ਜਿੰਨੇ ਪਦ ਹਨ ਇਹਨੂੰ ਅਨਕ ਨਹੀਂ ਕਹਿਣਾ, ਅਨਿਕ ਨੰਨੇ ਦੀ ਸਿਹਾਰੀ ਨਾਲ ਬੋਲਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।